ਇਸ ਵਕਤ PTC News ਤੇ ਅਸੀਂ ਲਾਈਵ ਹੋਏ ਹਾਂ ਹੰਸਰਾਜ ਹੰਸ ਦੇ ਘਰੋਂ, ਜਿੱਥੇ ਕੱਲ ਉਹਨਾਂ ਦੀ ਧਰਮ ਪਤਨੀ ਦਾ ਜਿਹੜਾ ਕਿ ਅਕਾਲ ਚਲਾਣਾ ਹੋ ਗਿਆ ਸੀਗਾ। ਇਸ ਵਕਤ ਦੀਆਂ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦਾ ਪਿਆ ਉਹਨਾਂ ਦੇ ਗ੍ਰਹਿ ਸਥਾਨ ਤੋਂ, ਕੁਝ ਹੀ ਸਮੇਂ ਦੇ ਵਿੱਚ ਜਿਹੜਾ ਹੈ ਕਿ ਉਹਨਾਂ ਦੇ ਜੱਦੀ ਪਿੰਡ ਸ਼ਫੀਪੁਰ ਵਿਖੇ ਜਿਹੜਾ ਹੈ ਕਿ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਪਰਿਵਾਰਕ ਸਦੱਸਿਆਂ ਦੇ ਨਾਲ ਇਸ ਵਕਤ ਜਿਹੜੇ ਨੇ ਕਿ ਉਹਨਾਂ ਦੇ ਕਰੀਬੀ ਵੀ ਜਿਹੜੇ ਉਹਨਾਂ ਦੇ ਗ੍ਰਹਿ ਸਥਾਨ ਵਿਖੇ ਮੌਜੂਦ ਨੇ। ਤਮਾਮ ਜਿਹੜੀਆਂ ਹਸਤੀਆਂ, ਚਾਹੇ ਉਹ ਸੰਗੀਤ ਜਗਤ ਦੀਆਂ ਹੋਣ, ਚਾਹੇ ਉਹ ਬਾਲੀਵੁੱਡ ਜਗਤ ਦੀਆਂ ਹੋਣ, ਚਾਹੇ ਉਹਨਾਂ ਦੇ ਅ, ਪਰਿਵਾਰ ਦੇ ਨਜ਼ਦੀਕੀ ਹੋਣ, ਉਹ ਇਸ ਵਕਤ ਜ਼ਰੂਰ ਇੱਥੇ ਪਹੁੰਚੇ ਹੋਏ ਨੇ। ਅੰਤਿਮ ਸੰਸਕਾਰ ਤੋਂ ਪਹਿਲਾਂ ਅਰਦਾਸ ਜਿਹੜੀ ਹੈ ਕਿ ਉਹ ਕੀਤੀ ਜਾ ਰਹੀ ਹੈ। ਇਸ ਵਕਤ ਪਰਿਵਾਰ ਦੇ ਨਾਲ ਇਸ ਵਕਤ ਜਿਹੜੇ ਨੇ ਕਿ ਤਮਾਮ ਜਿਹੜੇ ਰਾਜਨੀਤੀ ਗਲਿਆਰਿਆਂ ਦੇ ਆਗੂ ਪਹੁੰਚੇ ਹੋਏ ਨੇ। ਜੇ ਮੈਂ ਗੱਲ ਕਰਾਂ ਕ੍ਰਿਕਟਰ ਅ, ਸ਼ਿਖਰ ਧਵਨ, ਇਸ ਤੋਂ ਇਲਾਵਾ ਹੋਰ ਜਿਹੜੀਆਂ ਅ, ਰਾਜਨੀਤੀ ਗਲਿਆਰਿਆਂ ਦੀਆਂ ਜਿਹੜੀਆਂ ਹਸਤੀਆਂ ਨੇ ਉਹ ਪਹੁੰਚੀਆਂ ਨੇ। ਪੂਰਨ ਸ਼ਾਹ ਕੋਟੀ ਦਾ ਪਰਿਵਾਰ, ਮਾਸਟਰ ਸਲੀਮ ਇੱਥੇ ਪਹੁੰਚੇ ਹੋਏ ਨੇ। ਹੋਰ ਵੀ ਇਸ ਤੋਂ ਇਲਾਵਾ ਜਿਹੜੇ ਉਹਨਾਂ ਦੇ ਸਕੇ ਸੰਬੰਧੀ ਨੇ, ਸ਼ਹਿਰ ਵਾਸੀ ਨੇ, ਸਾਰੇ ਇੱਥੇ ਆ ਕੇ ਪਰਿਵਾਰ ਦੇ ਨਾਲ ਜੋ ਕਿ ਦੁੱਖ ਸਾਂਝਾ ਕਰਦੇ ਪਏ ਨੇ। ਸ਼ਫੀਪੁਰ ਪਿੰਡ ਵਿਖੇ ਜਿਹੜਾ ਹੈ ਕਿ ਉਹਨਾਂ ਦਾ ਅੰਤਿਮ ਸੰਸਕਾਰ ਹੋਏਗਾ। ਨਵਰਾਜ, ਯੁਵਰਾਜ, ਹੰਸਰਾਜ ਹੰਸ, ਸਮੁੱਚਾ ਪਰਿਵਾਰ ਜਿਹੜਾ ਹੈ ਕਿ ਇਸ ਵਕਤ ਉਹ ਅੰਤਿਮ ਸੰਸਕਾਰ ਤੋਂ ਪਹਿਲਾਂ ਜਿਹੜੀਆਂ ਰਸਮਾਂ ਹੁੰਦੀਆਂ ਨੇ ਉਹਨਾਂ ਨੂੰ ਪੂਰਾ ਕਰਨ 'ਚ ਯੋਗਦਾਨ ਪਾ ਰਿਹਾ ਵਾ। ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ੍ਹ ਜਲੰਧਰ ਦੇ ਟੈਗੋਰ ਹਸਪੀਟਲ ਦੇ ਵਿੱਚ ਜਿਹੜਾ ਹੈ ਕਿ ਰੇਸ਼ਮ ਕੌਰ ਸਵਰਗਵਾਸੀ, ਜਿਨ੍ਹਾਂ ਨੇ ਕੱਲ੍ਹ ਆਪਣੇ ਅੰਤਿਮ ਸਾਹ ਲਏ ਨੇ, ਹਸਪਤਾਲ ਦੇ ਵਿੱਚ ਦਾਖਲ ਸਨ। ਡਾਕਟਰ ਵਿਜੇ ਮਹਾਜਨ, ਟੈਗੋਰ ਹਸਪੀਟਲ ਦੇ ਡਾਕਟਰ ਐਮ ਡੀ, ਉਹਨਾਂ ਨੇ ਗੱਲ ਆਖੀ ਸੀ ਕਿ ਕੁਝ ਦਿਨ ਪਹਿਲਾਂ ਜ਼ਰੂਰ ਉਹਨਾਂ ਨੂੰ ਹਸਪਤਾਲ ਦੇ ਵਿੱਚ ਜਿਹੜਾ ਕਿ ਦਾਖਲ ਕੀਤਾ ਗਿਆ ਸੀ। ਹਾਰਟ ਦੇ ਨਾਲ ਨਾਲ ਉਹਨਾਂ ਨੂੰ ਜਿਹੜਾ ਕਿ ਫੇਫੜਿਆਂ ਦੇ ਵਿੱਚ ਵੀ ਜਿਹੜੀ ਹੈ ਕਿ ਕੁਝ ਸਮੱਸਿਆ ਜਿਹੜੀ ਹੈ ਕਿ ਉਹ ਪਾਈ ਗਈ ਸੀ, ਜਿਸ ਤੋਂ ਬਾਅਦ ਜਿਹੜਾ ਕਿ ਸ਼ੂਗਰ ਤੇ ਬੀਪੀ ਦੀ ਵੀ ਸਮੱਸਿਆ ਉਹਨਾਂ ਨੂੰ ਲਗਾਤਾਰ ਜਿਹੜੀ ਹੈ ਕਿ ਉਹ ਜਾਰੀ ਸੀਗੀ, ਜਿਸ ਤੋਂ ਬਾਅਦ ਕੱਲ੍ਹ ਉਹਨਾਂ ਨੂੰ ਜਿਹੜਾ ਕਿ ਕਾਰਡੀਅਕ ਅਰੈਸਟ, ਹਾਰਟ ਅਟੈਕ ਆਉਂਦਾ ਤੇ ਉਹਨਾਂ ਦੀ ਜਿਹੜੀ ਹੈ ਕਿ ਮੌਤ ਹੋ ਜਾਂਦੀ ਹੈ। ਪਰਿਵਾਰ ਦੇ ਉੱਤੇ ਜ਼ਰੂਰ ਜਿਹੜਾ ਕਿ ਦੁੱਖਾਂ ਦਾ ਇੱਕ ਪਹਾੜ ਟੁੱਟਿਆ ਵਾ, ਪਰ ਇਸ ਪਰਿਵਾਰ ਦੇ ਨਾਲ ਹੰਸਰਾਜ ਹੰਸ, ਸੂਫੀ ਗਾਇਕ, ਪਦਮ ਸ਼੍ਰੀ, ਸਾਬਕਾ ਸੰਸਦ, ਬਹੁਤ ਵੱਡਾ ਚਿਹਰਾ, ਬਹੁਤ ਵੱਡਾ ਨਾਮ ਸੰਗੀਤ ਜਗਤ ਦੇ ਵਿੱਚ, ਰਾਜਨੀਤੀ ਗਲਿਆਰਿਆਂ ਦੇ ਵਿੱਚ, ਹਰ ਵਰਗ ਦਾ ਉਹ ਵਿਅਕਤੀ ਹੰਸਰਾਜ ਹੰਸ ਦੇ ਇਸ ਵਕਤ ਗ੍ਰਹਿ ਸਥਾਨ ਵਿਖੇ ਪਹੁੰਚਿਆ ਹੋਇਆ ਵੈ। ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਜਿਹੜਾ ਹੈ ਕਿ ਉਹ ਇਸ ਵਕਤ ਪਹੁੰਚੇ ਨੇ।
ਅਰਦਾਸ ਜਿਹੜੀ ਹੈ ਕਿ ਉਹ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਪਿੰਡ ਸ਼ਫੀਪੁਰ ਵਿਖੇ ਜਿਹੜਾ ਹੈ ਕਿ ਅੰਤਿਮ ਸੰਸਕਾਰ ਜਿਹੜਾ ਹੈ ਕਿ ਉਹ ਕੀਤਾ ਜਾਏਗਾ। ਪਰਿਵਾਰਕ ਜਿਹੜੇ ਸਦੱਸਿਆ ਨੇ, ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਤਸਵੀਰਾਂ ਦੇ ਰਾਹੀਂ ਜੋ ਅੰਤਿਮ ਸੰਸਕਾਰ ਦੀਆਂ ਰਸਮਾਂ ਪੂਰੀਆਂ ਕਰਦੇ ਹੋਏ। ਜਿਸ ਨੇ ਵੀ ਇਹ ਖਬਰ ਸੁਣੀ ਕਿ ਹੰਸਰਾਜ ਹੰਸ ਤੇ ਪਤਨੀ ਰੇਸ਼ਮ ਕੌਰ ਅਕਾਲ ਚਲਾਣਾ ਕਰ ਗਏ ਨੇ, ਤੇ ਹਰ ਕੋਈ ਸਤੰਭ ਵੀ ਰਿਹਾ, ਕਿਉਂਕਿ ਅਕਸਰ ਇਹ ਗੱਲ ਆਖੀ ਜਾਂਦੀ ਹੈ ਤੇ ਪਰਿਵਾਰ ਦੇ ਜਿੰਨੇ ਲੋਕ ਨੇ ਉਹ ਇਹ ਗੱਲ ਵੀ ਆਖਦੇ ਨੇ ਕਿ ਬਹੁਤ ਹੀ ਖੁਸ਼ ਤਬੀਅਤ ਦੇ ਅਤੇ ਚੰਗੀ ਇੱਕ ਇਨਸਾਨੀਅਤ ਰੂਹ ਜਿਹੜੀ ਰੇਸ਼ਮ ਕੌਰ ਸਨ। ਜਦੋਂ ਵੀ ਉਹਨਾਂ ਨੂੰ ਅਸੀਂ ਮਿਲਦੇ ਸੀਗੇ ਆ ਕੇ, ਜਦੋਂ ਵੀ ਉਹਨਾਂ ਨਾਲ ਗੱਲਬਾਤ ਕਰਦੇ ਸੀਗੇ ਤੇ ਬਹੁਤ ਖਿੜੇ ਮੱਥੇ ਜਿਹੜਾ ਹੈ ਕਿ ਉਹ ਗੱਲ ਕਰਦੇ ਸੀਗੇ। ਹਮੇਸ਼ਾ ਜਿਹੜਾ ਹੈ ਕਿ ਉਹ ਮਿਲਣਸਾਰ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਮਿਲਦੇ ਸੀਗੇ। ਜਦੋਂ ਵੀ ਇਹਨਾਂ ਦੇ ਘਰ ਅਸੀਂ ਇੱਥੇ ਪੁੱਜਦੇ ਸੀ ਤੇ ਚਾਹ ਪਾਣੀ ਤੋਂ ਬਿਨਾਂ ਉਹ ਨਹੀਂ ਆਉਣ ਦਿੰਦੇ ਸਨ। ਹਾਲਾਂਕਿ ਹੰਸਰਾਜ ਹੰਸ ਹੋਰਾਂ ਦਾ ਲੰਬਾ ਜਿਹੜਾ ਇਹ ਰਾਜਨੀਤਿਕ ਕਰੀਅਰ, ਚਾਹੇ ਉਹ ਸੂਫੀ ਗਾਇਕ ਦੇ ਵਿੱਚ ਜਿਹੜਾ ਕਿ ਉਹਨਾਂ ਦਾ ਵੱਡਾ ਇੱਕ ਜਿਹੜਾ ਯੋਗਦਾਨ ਰਿਹਾ ਵਾ, ਉਸ 'ਚ ਵੀ ਜਦੋਂ ਸਟਰਗਲ ਦਾ ਟਾਈਮ ਸੀਗਾ ਖਾਸ ਤੌਰ ਤੇ ਹੰਸਰਾਜ ਦਾ, ਉਦੋਂ ਰੇਸ਼ਮ ਕੌਰ ਹੋਰਾਂ ਨੇ ਇਸ ਕਦਰ ਜਿਹੜਾ ਹੰਸਰਾਜ ਦਾ ਜਿਹੜਾ ਕਿ ਉਹ ਸਾਥ ਦਿੱਤਾ। ਹੁਣ ਜਦੋਂ ਪਰਿਵਾਰ ਦੇ ਵਿੱਚ ਪੋਤਿਆਂ ਵਾਲੇ ਹੋਏ ਸਨ ਤੇ ਇੱਕ ਖੁਸ਼ੀ ਦੇ ਪਲ ਆਏ ਸਨ ਜਦੋਂ ਬਤੀਤ ਕਰਨੇ ਸਨ, ਪਰ ਇੱਕ ਬਹੁਤ ਹੀ ਘੱਟ ਉਮਰ ਦੇ ਵਿੱਚ, ਤਕਰੀਬਨ ਸੱਠ ਸਾਲ ਦੀ ਉਮਰ ਦੱਸੀ ਜਾਂਦੀ ਹੈ ਕਿ ਜਦੋਂ ਉਹ ਅਕਾਲ ਚਲਾਣਾ ਕਰ ਗਏ ਨੇ, ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ। ਤਸਵੀਰ ਤੁਹਾਨੂੰ ਇਸ ਵਕਤ ਅਸੀਂ ਕੋਸ਼ਿਸ਼ ਕਰਾਂਗੇ ਦਿਖਾਉਣ ਦੀ, ਪਰ ਜੋ ਇੱਥੇ ਮਾਹੌਲ ਹੈ, ਨਵਰਾਜ ਹੰਸ, ਯੁਵਰਾਜ ਹੰਸ, ਜਿਨ੍ਹਾਂ ਦੇ ਸਿਰ ਤੋਂ ਮਾਂ ਦਾ ਸਾਇਆ ਉੱਠ ਗਿਆ, ਉਹ ਇਸ ਵਕਤ ਜਿਹੜੇ ਨੇ ਕਿ ਉਹ ਵਿਲਾਪ ਜਿਹੜੇ ਨੇ ਕਿ ਉਹ ਕਰਦੇ ਪਏ ਨੇ, ਕਿਉਂਕਿ ਜੋ ਪਰਿਵਾਰ ਨੇ, ਜੋ ਇਸ ਸੰਗੀਤ ਜਗਤ ਦੇ ਵਿੱਚ ਇਸ ਪਰਿਵਾਰ ਦੀ ਮੁਕਾਮ ਨੇ, ਉਹ ਬਹੁਤ ਹੀ ਜਿਹੜੇ ਨੇ ਕਿ ਉਹ ਸ਼ਲਾਘਾਯੋਗ ਵੀ ਨੇ। ਹਾਲਾਂਕਿ ਰੇਸ਼ਮ ਕੌਰ ਹੋਰਾਂ ਦਾ ਜਿਹੜਾ ਹੈ ਕਿ ਉਹ ਸਾਥ ਇਸ ਪਰਿਵਾਰ ਦੇ ਉੱਤੇ ਦੱਸਿਆ ਜਾਂਦਾ ਕਿ ਰੀੜ੍ਹ ਦੀ ਹੱਡੀ ਜਿਹੜਾ ਹੈ ਕਿ ਉਹ ਇਸ ਪੂਰੇ ਪਰਿਵਾਰ ਦੇ ਵਿੱਚ ਉਹ ਸਨ। ਲਾਜ਼ਮੀ ਤੌਰ ਤੇ ਜਿਸ ਤਰੀਕੇ ਦੇ ਨਾਲ ਜੋ ਇਹ ਸਥਿਤੀਆਂ ਬਣੀਆਂ ਹੋਈਆਂ ਨੇ, ਜੋ ਇਹ ਤਸਵੀਰਾਂ ਨੇ, ਇਸ ਵਕਤ ਦੀ ਤਸਵੀਰ ਦਿਖਾ ਰਿਹਾ, ਜਦੋਂ ਹੁਣ ਅੰਤਿਮ ਸੰਸਕਾਰ ਵਾਸਤੇ ਜਿਹੜਾ ਹੈ ਕਿ ਉਹ ਪਾਰਥਿਵ ਸਰੀਰ ਨੂੰ ਜਿਹੜਾ ਕਿ ਮ੍ਰਿਤਕ ਦੇਹ ਨੂੰ ਜਿਹੜਾ ਹੈ ਕਿ ਉਹ ਲੈ ਕੇ ਜਾਇਆ ਜਾਏਗਾ। ਇਹ ਤੁਸੀਂ ਤਸਵੀਰ ਦੇਖ ਪਾ ਰਹੇ ਹੋ, ਯੁਵਰਾਜ ਹੰਸ, ਨਵਰਾਜ ਹੰਸ ਆਪਣੇ ਮਾਂ ਨੂੰ ਉਹ ਮੋਢਾ ਦਿੰਦੇ ਹੋਏ ਮੂਹਰੇ ਤਸਵੀਰ, ਬੇਹੱਦ ਗਮਗੀਨ ਮਾਹੌਲ। ਪੁੱਤਰਾਂ ਦੇ ਉੱਤੋਂ ਜਿਹੜਾ ਹੈ ਕਿ ਆਪਣੀ ਮਾਂ ਦਾ ਸਾਇਆ ਜਿਹੜਾ ਹੈ ਕਿ ਉਹ ਉੱਠਿਆ ਵਾ। ਬੇਹੱਦ ਭਾਵੁਕ ਪਲ ਇਸ ਵਕਤ। Hans Raj Hans, ਪਦਮ ਸ਼੍ਰੀ Hans Raj Hans ਵੀ ਜਿਹੜੇ ਨੇ ਕਿ ਉਹ ਇਸ ਵਕਤ ਤੁਸੀਂ ਦੇਖਦੇ ਪਏ ਹੋ ਕਿ ਤਸਵੀਰਾਂ ਦੇ ਵਿੱਚ ਪਰਿਵਾਰ ਵਾਸਤੇ ਬੇਹੱਦ ਔਖੀ ਘੜੀ, ਇਸ ਪਰਿਵਾਰ ਦਾ ਦੁੱਖ ਜਿਹੜਾ ਕਿ ਇਸ ਵਕਤ ਦੇਖਣ ਨੂੰ ਜਿਹੜਾ ਕਿ ਉਹ ਇਸ ਵਕਤ ਮਿਲ ਰਿਹਾ। ਅੱਖਾਂ ਨਮ ਨੇ, ਜ਼ੁਬਾਨ ਤੇ ਉਹ ਤੁਸੀਂ ਵੇਖ ਸਕਦੇ ਹੋ ਕੋਈ ਸ਼ਬਦ ਨਹੀਂ ਹੈ ਇਸ ਵਕਤ। ਇਸ ਪਰਿਵਾਰ ਦੇ ਇਸ ਵਕਤ ਜਿਸ ਘਰ ਦੇ ਵਿੱਚ ਉਹ ਡੋਲੀ ਤੇ ਆਏ ਸਨ ਤੇ ਹੁਣ ਅਰਥੀ ਉਹਨਾਂ ਦੀ ਇਸ ਪਰਿਵਾਰ ਇਸ ਘਰ ਤੋਂ ਵਿੱਚ ਪਰਿਵਾਰ ਤੋਂ ਨਿਕਲ ਰਹੀ ਹੈ। ਫੁਲਕਾਰੀ ਜਿਹੜੀ ਹੈ ਕਿ ਉਹਨਾਂ ਦੀ ਮ੍ਰਿਤਕ ਦੇਹ ਦੇ ਉੱਤੇ ਜਿਹੜੀ ਹੈ ਕਿ ਉਹ ਪਾਈ ਗਈ ਹੈ। ਹੰਸਰਾਜ ਹੰਸ ਹੋਰੀ ਜਿਹੜੇ ਨੇ ਕਿ ਇਸ ਵਕਤ ਤੁਸੀਂ ਦਿਖਾਈ ਦੇ ਰਹੇ ਹੋ, ਦਿਖਾਈ ਦਿੰਦੇ ਹੋਣਗੇ ਤੁਹਾਨੂੰ ਤਸਵੀਰਾਂ ਦੇ ਵਿੱਚ। ਅੰਤਿਮ ਜਿਹੜੀਆਂ ਸੰਸਕਾਰ ਦੀਆਂ ਰਸਮਾਂ ਉਹ ਪਰਿਵਾਰ ਇਸ ਵਕਤ ਜਿਹੜੀਆਂ ਨੇ ਕਿ ਉਹ ਪੂਰੀਆਂ ਕਰਦਾ ਹੋਇਆ। ਤਸਵੀਰਾਂ ਜਲੰਧਰ ਤੋਂ ਇਸ ਵਕਤ ਤੁਹਾਨੂੰ ਦਿਖਾ ਰਹੇ ਹਾਂ ਹੰਸਰਾਜ ਹੰਸ ਦੇ ਪਰਿਵਾਰ ਦੀਆਂ, ਜਿੱਥੇ ਸਮੁੱਚਾ ਪਰਿਵਾਰ ਇਸ ਵਕਤ ਜਿਹੜਾ ਹੈ ਕਿ ਉਹ ਹੁਣ ਪਿੰਡ ਸ਼ਫੀਪੁਰ ਸ਼ਫੀਪੁਰ ਵੱਲ ਜਿਹੜਾ ਕਿ ਉਹ ਰਵਾਨਾ ਹੋਏਗਾ, ਜਿੱਥੇ ਉਹਨਾਂ ਦਾ ਜੱਦੀ ਪਿੰਡ ਵਿਖੇ ਅੰਤਿਮ ਸੰਸਕਾਰ ਕੀਤਾ ਜਾਏਗਾ। ਤਮਾਮ ਸੰਗੀਤ ਜਗਤ ਦੀਆਂ ਉਹ ਸਾਰੀਆਂ ਇਸ ਵਕਤ ਇੱਥੇ ਸ਼ਖਸੀਅਤਾਂ ਦੀ ਮੈਂ ਜੇ ਗੱਲ ਕਰਾਂ, ਉਹ ਇੱਥੇ ਪੁੱਜੀਆਂ ਨੇ ਤਾਂ ਕਿ ਪਰਿਵਾਰ ਦੇ ਨਾਲ ਜਿਹੜਾ ਕਿ ਉਹ ਦੁੱਖ ਸਾਂਝਾ ਕੀਤਾ ਜਾ ਸਕੇ। ਤਮਾਮ ਜਿੰਨੇ ਉਹਨਾਂ ਦੇ ਰਿਸ਼ਤੇਦਾਰ ਨੇ, ਜਿੰਨੇ ਉਹਨਾਂ ਦੇ ਕਰੀਬੀ ਨੇ, ਸਭ ਇਸ ਦੁੱਖ ਦੀ ਘੜੀ ਦੇ ਵਿੱਚ ਹੰਸਰਾਜ ਹੰਸ ਹੋਰਾਂ ਦੇ ਪਰਿਵਾਰ ਦੇ ਨਾਲ ਇੱਕ ਚੱਟਾਨ ਵਾਂਗੂ ਖੜੇ ਹੋਏ ਨੇ।
ਦੇਖਿਓ ਫਿਰ। ਅੱਗੇ ਬੈਠ, ਅੱਗੇ ਕੌਣ ਬੈਠਾ ਹੁਣ? ਅੱਗੇ ਕੌਣ ਹੈ?
ਇਸ ਵਕਤ ਤਸਵੀਰਾਂ ਤੁਹਾਨੂੰ ਜਲੰਧਰ ਦੇ ਹੰਸਰਾਜ ਹੰਸ ਹੋਰਾਂ ਦੇ ਗ੍ਰਹਿ ਸਥਾਨ ਤੋਂ ਅਸੀਂ ਲਾਈਵ ਦਿਖਾ ਰਹੇ ਹਾਂ। ਰਿਸ਼ਤੇਦਾਰਾਂ ਵੱਲੋਂ ਜਿਹੜਾ ਕਿ ਉਹ ਵਿਲਾਪ ਜਿਹੜਾ ਕਿ ਉਹ ਕੀਤਾ ਜਾ ਰਿਹਾ ਵਾ।
ਇਸ ਵਕਤ ਕੋਸ਼ਿਸ਼ ਕਰਾਂਗੇ ਇੱਥੇ ਜੋ ਉਹਨਾਂ ਦੇ ਪਰਿਵਾਰ ਦੇ ਵਿੱਚ ਜੋ ਲੋਕ ਇੱਥੇ ਪੁੱਜੇ ਨੇ, ਜੋ ਲੋਕ ਇਸ ਵਕਤ ਇੱਥੇ ਉਹਨਾਂ ਦੇ ਗ੍ਰਹਿ ਸਥਾਨ ਵਿਖੇ ਜਿਹੜੇ ਪੁੱਜੇ ਹੋਏ ਨੇ, ਪਰਿਵਾਰ ਦੇ ਜਿਹੜੇ ਤਮਾਮ ਸਦੱਸਿਆ ਯੁਵਰਾਜ, ਨਵਰਾਜ ਵੀ ਜਿਹੜੇ ਨੇ ਕਿ ਉਹ ਇਸ ਵਕਤ ਇੱਥੇ ਨਾਲ ਪਹੁੰਚੇ ਹੋਏ ਨੇ। ਆਪਣੀ ਮਾਂ ਨੂੰ ਅਖੀਰਲੀ ਵਿਦਾਈ ਦੇਣ ਲਈ ਜਿਹੜਾ ਕਿ ਪਰਿਵਾਰ ਇਸ ਵਕਤ ਪਿੰਡ ਸ਼ਫੀਪੁਰ, ਜੋ ਕਿ ਜੱਦੀ ਪਿੰਡ ਦੱਸਿਆ ਜਾ ਰਿਹਾ, ਰਵਾਨਾ ਰਵਾਨਾ ਹੋ ਰਿਹਾ ਵਾ। ਕ੍ਰਿਕਟਰ ਸ਼ਿਖਰ ਧਵਨ ਦੀ ਮੈਂ ਜੇ ਗੱਲ ਕਵਾਂ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਇਸ ਤੋਂ ਇਲਾਵਾ ਜਿਹੜੀਆਂ ਹੋਰ ਸੰਗੀਤ ਜਗਤ ਦੀਆਂ ਜਿਹੜੀਆਂ ਹਸਤੀਆਂ ਨੇ, ਉਹ ਵੀ ਖਾਸ ਤੌਰ ਤੇ ਜਿਹੜਾ ਹੈ ਕਿ ਉਹ ਉਚੇਚੇ ਤੌਰ ਤੇ ਜਿਹੜੀਆਂ ਨੇ ਕਿ ਇੱਥੇ ਉਹ ਪਹੁੰਚੀਆਂ ਹੋਈਆਂ ਨੇ। ਪਰਿਵਾਰ ਦੇ ਨਾਲ ਜਿਹੜਾ ਹੈ ਕਿ ਉਹ ਚੱਟਾਨ ਵਾਂਗ ਨਾਲ ਖੜੇ ਨੇ। ਰਿਸ਼ਤੇਦਾਰ ਦੇਖ ਸਕਦੇ ਹੋ ਕਿ ਇਸ ਵਕਤ ਜਿਹੜੇ ਇੱਥੇ ਉਹ ਪੁੱਜੇ ਨੇ, ਨਾਲ ਆਏ ਨੇ। ਕਿ ਤਸਵੀਰਾਂ ਇਸ ਵਕਤ Hans Raj Hans ਹੋਰਾਂ ਦੇ ਗ੍ਰਹਿ ਸਥਾਨ ਦੀਆਂ, ਪਰਿਵਾਰਕ ਸਦੱਸਿਆ ਦੇ ਨਾਲ ਇਸ ਵਕਤ ਤਮਾਮ ਉਹ ਲੋਕ ਜਿਹੜੇ ਨੇ ਕਿ ਉਹਨਾਂ ਦੇ ਰਿਸ਼ਤੇਦਾਰ ਨੇ, Hans Raj Hans ਨੂੰ ਚਾਹਣ ਵਾਲੇ ਸੰਗੀਤ ਜਗਤ ਤੋਂ ਵੀ ਸਾਰੀਆਂ ਹਸਤੀਆਂ ਜਿਹੜੀਆਂ ਨੇ ਕਿ ਇੱਥੇ ਪਹੁੰਚੀਆਂ ਨੇ। ਵਿਰਲਾਪ ਕਰਦੇ ਹੋਏ ਤੁਸੀਂ ਆ ਲੋਕ ਇੱਥੇ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਉਹ ਇਸ ਵਕਤ ਇੱਥੇ ਪਹੁੰਚੇ ਨੇ। ਪਰਿਵਾਰ ਦੇ ਜਿਹੜੇ ਨੇ ਕਿ ਉਹ ਇੱਥੇ ਸਾਰੇ ਜੀ ਇਕੱਠੇ ਹੋਏ ਨੇ। ਸ਼ਹਿਰ ਵਾਸੀ ਜਿਹੜੇ ਨੇ ਕਿ ਉਹ ਇਸ ਵਕਤ ਇੱਥੇ ਪੁੱਜੇ ਹੋਏ ਨੇ। ਇਸ ਵਕਤ ਉਹਨਾਂ ਦੀ ਜਿਹੜੀ ਨੂੰਹ ਮਾਸੀ ਸ਼ਰਮਾ ਵੀ ਜਿਹੜੇ ਨੇ ਕਿ ਉਹ ਇਸ ਵਕਤ ਜਿਹੜੀਆਂ ਅੰਤਿਮ ਯਾਤਰਾ ਦੀਆਂ ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਕਿ ਉਹ ਇਸ ਵਕਤ ਤੁਹਾਨੂੰ ਅਸੀਂ ਦਿਖਾਉਂਦੇ ਪਏ ਹਾਂ। ਰੇਸ਼ਮ ਕੌਰ ਹੋਰਾਂ ਦੇ ਤੁਹਾਨੂੰ ਇਸ ਵਕਤ ਅਸੀਂ ਦਰਸ਼ਨ ਕਰਾ ਰਹੇ ਹਾਂ ਤਸਵੀਰਾਂ ਦੇ ਰਾਹੀਂ। ਗੱਡੀਆਂ ਦਾ ਜਿਹੜਾ ਉਹ ਕਾਫਲਾ ਜਿਹੜਾ ਹੈ ਕਿ ਉਹ ਇੱਥੋਂ ਲੈ ਕੇ ਜਾਇਆ ਜਾ ਰਿਹਾ ਹੈ। ਪੁੱਤਰ ਨਵਰਾਜ ਤੇ ਯੁਵਰਾਜ ਹੰਸ ਜਿਹੜੇ ਨੇ ਕਿ ਖਾਸ ਤੌਰ ਤੇ ਨਾਲ ਯੁਵ Hans Raj Hans ਵੀ ਜਿਹੜੇ ਨੇ ਕਿ ਉਹ ਉਹ ਇੱਥੋਂ ਨਿਕਲਦੇ ਹੋਏ ਅੰਤਿਮ ਯਾਤਰਾ ਜਿਹੜੀ ਹੈ ਕਿ ਉਹ ਇਸ ਵਕਤ ਉਹਨਾਂ ਦੇ ਗ੍ਰਹਿ ਸਥਾਨ ਤੋਂ ਇਸ ਵਕਤ ਦੀਆਂ ਤੁਹਾਨੂੰ ਤਸਵੀਰਾਂ ਇਸ ਵਕਤ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ ਜਲੰਧਰ ਦੇ ਹੰਸਰਾਜ ਹੰਸ ਹੋਰਾਂ ਦੇ ਪਰਿਵਾਰ ਤੋਂ, ਘਰ ਤੋਂ। ਇਸ ਵਕਤ ਉੱਥੇ ਮੌਜੂਦ ਆ। ਅਗਲੀਆਂ ਤਸਵੀਰਾਂ ਲੈ ਕੇ ਤੁਹਾਡੇ ਤੇ ਹਾਜ਼ਰ ਹੋਵਾਂਗੇ। ਮੇਰੇ ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰਮਿਤ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।